ਜਿਹੜੀ ਹੈ ਨਾ, ਤੁਸੀਂ ਕਹੋਗੇ ਵੀ ਇਹ ਗਿਆਨੀ ਕੀ ਛੱਡੀ ਜਾਂਦਾ, ਝੂਠ ਹੀ ਛੱਡੀ ਜਾਂਦਾ ਵੀ ਸਿੱਖ ਧਰਮ ਦੀ ਆਰੰਭਤਾ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੋਈ, ਖਾਲਸਾ ਉੱਥੇ ਸਾਜਿਆ ਗਿਆ, ਇਹ ਨਹੀਂ ਕਹਾਂਗੇ ਨਾ। ਮੈਂ ਕਹਿੰਦਾ ਸਿੱਖ ਧਰਮ ਦੀ ਆਰੰਭਤਾ ਜਿਹੜੀ ਹੈ ਨਾ, ਉਹਦੀ ਸਾਜਨਾ ਦੀ ਨੀਂਹ ਜਿਹੜੀ ਉਹ ਹੇਮਕੁੰਟ ਸਾਹਿਬ ਦੀ ਧਰਤੀ ਤੇ ਰੱਖੀ ਗਈ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਜਦੋਂ ਪਰਮਾਤਮਾ ਨੇ ਹੁਕਮ ਕੀਤਾ ਨਾ, ਆਖਿਆ ਜਾ ਤਹਾਂ ਤੈ ਧਰਮ ਚਲਾਇਓ। ਸੁਣੋ ਹੁਣ ਧਿਆਨ ਨਾਲ, ਇਹ ਹੁਕਮ ਹੈ ਪਰਮਾਤਮਾ ਦਾ, ਜਾ ਇੱਥੇ ਨਹੀਂ ਰਹਿਣਾ, ਹੁਣ ਜਾ ਚਲਾ ਜਾ ਇੱਥੋਂ, ਛੱਡ ਕੇ ਚਲਾ ਜਾ ਇੱਥੋਂ। ਜਾਣਾ ਕਿੱਥੇ ਆ? ਮੈਂ ਤਾਂ ਬੇਨਤੀ ਕੀਤੀ ਸੀ, ਉਧਰ ਪਰਮਾਤਮਾ ਖੁਸ਼ ਹੋ ਰਿਹਾ, ਤਾਤ ਮਾਤ ਮੁਰ ਅਲਖ ਆਰਾਧਾ, ਉਧਰ ਬਰਾਬਰ ਉਧਰ ਪੈਰਲਲ ਚੱਲ ਰਿਹਾ।
ਵਾਹਿਗੁਰੂ
ਇੱਧਰ ਸੱਚੇ ਪਾਤਸ਼ਾਹ ਨੂੰ ਆਖਿਆ, ਕਹਿੰਦੇ ਜਾ ਤਹਾਂ ਤੈ ਧਰਮ ਚਲਾਇਓ, ਕਬੁੱਧ ਕਰਨ ਤੇ ਲੋਕ ਹਟਾਇਓ। ਜਾ ਜਾ ਕੇ ਉਸ ਮਾਤ ਲੋਕ ਤੇ ਧਰਮ ਚਲਾ। ਤੀਸਰ ਮਜਹਬ ਖਾਲਸਾ ਦਾ ਜਿਹੜਾ ਜ਼ਿਕਰ ਹੈ ਨਾ, ਜੇ ਜਹਾਂਗੀਰ ਵਰਗੇ ਨੇ ਆਖਿਆ ਦੋ ਤੋਂ ਇੱਕ ਕਰਨਾ ਹੈ, ਔਰੰਗਜ਼ੇਬ ਵਰਗੇ ਨੇ ਆਖਿਆ ਮੈਂ ਦੋ ਤੋਂ ਇੱਕ ਕਰਨਾ ਹੈ, ਤੇ ਸੱਚੇ ਪਾਤਸ਼ਾਹ ਕਹਿੰਦੇ ਤੂੰ ਦੋ ਤੋਂ ਇੱਕ ਕਰਨ ਨੂੰ ਫਿਰਦਾ, ਅਸੀਂ ਦੋ ਤੋਂ ਤਿੰਨ ਕਰਕੇ ਵਿਖਾਵਾਂਗੇ ਤੈਨੂੰ। ਤੀਸਰ ਮਜਹਬ ਖਾਲਸਾ ਲਿਖਿਆ ਸਾਡੇ ਪੰਥ ਨੇ, ਤੀਸਰ ਮਜਹਬ।
ਵਾਹਿਗੁਰੂ
ਇਹਦੀ ਸ਼ੁਰੂਆਤ ਹੋਈ ਜਦੋਂ ਹੁਕਮ ਹੋਇਆ ਜਾ ਤਹਾਂ ਤੈ ਧਰਮ ਚਲਾਇਓ, ਕਬੁੱਧ ਕਰਨ ਤੇ ਲੋਕ ਹਟਾਇਓ। ਜਾ ਜਾ ਕੇ ਉੱਥੇ ਧਰਮ ਚਲਾ, ਕਬੁੱਧ ਕਰਨ ਤੋਂ ਲੋਕਾਂ ਨੂੰ ਹਟਾ। ਤੇ ਫਿਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਖੜਾ ਹੋ ਗਿਆ, ਠਾਂਡ ਭਇਓ। ਵੇਖੋ ਨਿਮਰਤਾ, ਮੈਂ ਸ਼ਾਰਟ ਵਿੱਚ ਮਾਫੀ ਫਿਰ ਚਾਹਣਾ ਕਿ ਵਿੱਚੋਂ ਵਿੱਚ ਬੇਨਤੀ ਕਰ ਰਿਹਾ, ਸਮਾਂ ਇਜਾਜ਼ਤ ਨਹੀਂ ਦੇਵੇਗਾ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਹ ਹੁਕਮ ਸੁਣਿਆ ਨਾ, ਬੜੀ ਵੱਡੀ ਗੱਲ ਸੀ, ਬੜਾ ਵੱਡਾ ਹੁਕਮ ਸੀ। ਇੱਕ ਜਿਹੜਾ ਇਨਸਾਨ ਪਰਮਾਤਮਾ ਨੂੰ ਲੱਭ ਰਿਹਾ ਹੈ, ਪਰਮਾਤਮਾ ਦੀ ਬੰਦਗੀ ਕਰ ਰਿਹਾ ਹੈ, ਪਰਮਾਤਮਾ ਨਾਲ ਇੱਕ ਮਿੱਕ ਹੋਣ ਦਾ ਯਤਨ ਕਰ ਰਿਹਾ ਹੈ, ਉਹਨੂੰ ਪਰਮਾਤਮਾ ਇੰਨਾ ਵੱਡਾ ਰੁਤਬਾ ਦੇਵੇ। ਪਹਿਲੀ ਗੱਲ ਇੱਕ ਰੂਪ, ਦੋ ਤੋਂ ਇੱਕ ਰੂਪ ਆਪਣਾ ਹੀ ਰੂਪ ਬਣਾ ਲੇ। ਦੂਜੀ ਗੱਲ ਉਹਨੂੰ ਉਹਨੂੰ ਇਹ ਹੁਕਮ ਹੋਵੇ ਕਿ ਜਾ ਮਾਤ ਲੋਕ ਤੇ ਜਾ ਕੇ ਇੱਕ ਵੱਖਰਾ ਤੀਸਰ ਮਜਹਬ, ਜਾ ਤਹਾਂ ਤੈ ਧਰਮ ਚਲਾਇਓ, ਧਰਮ ਚਲਾ।
ਵਾਹਿਗੁਰੂ।
ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਮੈਂ ਖੜਾ ਹੋ ਗਿਆ, ਹੱਥ ਜੋੜ ਲਏ, ਸਿਰ ਝੁਕ ਗਿਆ ਮੇਰਾ, ਠਾਂਡ ਭਇਓ ਮੈਂ ਜ਼ੋਰ ਕਰ। ਇਹ ਅੱਗੇ ਜਾ ਕੇ ਪੰਕਤੀਆਂ ਨੇ, ਠਾਂਡ ਭਇਓ ਮੈਂ ਜ਼ੋਰ ਕਰ ਬਚਨ ਕਹਾ ਸਿਰ ਨਿਆਏ। ਵੇਖੋ ਕਿੰਨੀ ਕਮਾਲ ਦੀ ਗੱਲ, ਮੈਂ ਕਈ ਵਾਰ ਹੈਰਾਨ ਰਹਿ ਜਾਂਦਾ ਇਹਨੂੰ ਪੜ੍ਹ, ਜਦੋਂ ਪੜ੍ਹਦੇ ਆ ਨਾ, ਕਿੰਨੀ ਨਿਮਰਤਾ ਗੁਰੂ ਸਾਹਿਬ ਦੇ ਅੰਦਰ। ਉਸ ਪਰਮਾਤਮਾ ਦੀ ਅਧੀਨਗੀ, ਸਿਰ ਝੁਕਾ ਕੇ ਹੱਥ ਜੋੜ ਕੇ ਆਖਿਆ, ਹਾਂ ਜੇ ਤੁਹਾਡਾ ਹੁਕਮ ਹੈ ਜਾਵਾਂਗਾ, ਧਰਮ ਚਲਾਵਾਂਗਾ, ਪਰ ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ।
ਸਹਾਇ।
ਕਿੱਡੀ ਵੱਡੀ ਗੱਲ ਵੇਖੋ, ਗੁਰੂ ਸਾਹਿਬ ਕਹਿੰਦੇ ਹਾਂ ਮੈਂ ਜਾਵਾਂਗਾ, ਪਰ ਇਹ ਪੰਥ ਤਾਂ ਚੱਲੇਗਾ ਸੰਸਾਰ ਵਿੱਚ ਸੱਚੇ ਪਾਤਸ਼ਾਹ, ਜੇ ਤੂੰ ਇਸ ਪੰਥ ਨੂੰ ਚਲਾਉਣ ਵਿੱਚ ਮੇਰੀ ਸਹਾਇਤਾ ਕਰੇਗਾ, ਮੇਰੇ ਨਾਲ ਖੜਾ ਹੋਏਗਾ ਤਾਂ।
ਵਾਹਿਗੁਰੂ।
ਕਿੱਡੀ ਵੱਡੀ ਗੱਲ ਕਰ ਲਈ ਵੇਖੋ।
ਠਾਢ ਭਇਓ ਮੈਂ ਮੈਂ ਮਤਲਬ ਆਪਣੇ ਲਈ ਸ਼ਬਦ ਵਰਤ ਰਹੇ ਨੇ, ਜ਼ੋਰ ਕਰ ਹੱਥ ਜੋੜ ਕੇ ਬਚਨ ਕਹਾ, ਬੇਨਤੀ ਕੀਤੀ, ਸਿਰ ਨਿਵਾਏ, ਸਿਰ ਝੁਕਾ ਕੇ, ਪੰਥ ਚਲੈ ਤਬ ਜਗਤ ਮੈਂ। ਅੱਛਾ, ਇੱਕ ਆਪਾਂ ਹੋਰ ਪੰਕਤੀ ਰੋਜ਼ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਸਾਡੇ ਬੋਲ ਹਨ, ਸੁਣਿਓ। ਮੈਂ ਕਹਿ ਰਿਹਾ ਕਿ ਪਰਮਾਤਮਾ ਨੇ ਹੁਕਮ ਕੀਤਾ। ਇਹਦੀ ਪ੍ਰੋੜਤਾ ਦੇ ਵਾਸਤੇ ਇੱਕ ਹੋਰ ਉਦਾਹਰਨ ਤੁਹਾਨੂੰ ਦੇਵਾਂ। ਆ ਰੋਜ਼ ਪੰਕਤੀਆਂ ਪੜ੍ਹਦੇ ਆਪਾਂ, ਅਰਦਾਸ ਹੈ ਸਾਡੀ, ਕਿਉਂਕਿ ਰੋਜ਼ ਅਰਦਾਸ ਸਿੱਖ ਕਰਦਾ ਹੈ। ਆਗਿਆ ਭਈ, ਉੱਚੀ ਬੋਲੋ ਨਾਲ ਸੌਖਾ ਹੋ ਜਾਏਗਾ, ਆਗਿਆ ਭਈ, ਤੇ ਪਰਮਾਤਮਾ ਹੁਕਮ ਦੇ ਰਿਹਾ ਨਾ ਉੱਥੋਂ, ਫਿਰ ਉਹਦੀ ਆਗਿਆ ਦੇ ਨਾਲ ਹੈ ਨਾ।
ਅਕਾਲ ਕੀ।
ਸੱਚੇ ਪਾਤਸ਼ਾਹ ਕਹਿੰਦੇ ਆਗਿਆ ਭਈ ਅਕਾਲ ਕੀ ਤਵੈ ਚਲਾਇਓ।
ਪੰਥ।
ਹਾਂ, ਇੱਥੇ ਗੱਲ ਬਣਦੀ, ਤਾਂ ਇਹ ਪੰਥ ਚੱਲਿਆ ਹੈ, ਉਹਦੀ ਆਗਿਆ ਹੋਈ ਤਾਂ। ਫਿਰ ਅਗਲਾ ਹੁਕਮ ਸਾਨੂੰ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਪਰ ਪੰਕਤੀ ਦੇ ਵਿੱਚ ਉਹੀ ਕਰਕੇ ਨਾ ਵੀ ਆਗਿਆ ਭਈ ਅਕਾਲ ਕੀ, ਉਸ ਵਾਹਿਗੁਰੂ ਉਸ ਪਰਮਾਤਮਾ ਦੀ ਆਗਿਆ ਹੋਈ, ਉਹਦਾ ਹੁਕਮ ਹੋਇਆ ਤੇ ਇਹ ਪੰਥ ਜਿਹੜਾ ਉਹ ਚੱਲਿਆ, ਉਸ ਤੋਂ ਬਿਨਾਂ ਨਹੀਂ। ਠਾਂਡ ਭਇਓ ਮੈਂ ਜ਼ੋਰ ਕਰ ਬਚਨ ਕਹਾ, ਸਿਰ ਨਿਆਏ ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ।
ਸਹਾਇ।
ਇਹ ਬਚਨ ਬਿਲਾਸ ਸੀ। ਸਿਰਫ ਜੋ ਸਾਡੇ ਕੋਲ ਜ਼ਿਕਰ ਹੈ ਜਾਂ ਗੁਰੂ ਸਾਹਿਬ ਨੇ ਸਾਨੂੰ ਦਿੱਤਾ, ਉਹ ਇੱਥੋਂ ਤੱਕ ਹੈ। ਫਿਰ ਮਾਤ ਲੋਕ ਤੇ ਆਏ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਘਰ। ਵੇਖੋ ਬਖਸ਼ਿਸ਼ਾਂ, ਪਰਮਾਤਮਾ ਨੇ ਚੁਣਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ। ਇੱਕ ਰੂਪ ਦਾ ਜ਼ਿਕਰ ਮੈਂ ਇੱਕ ਹੋਰ ਕਰਾਂ। ਇੱਕ ਰੂਪ ਕਿਵੇਂ ਹੈ ਪਰਮਾਤਮਾ ਦੇ ਨਾਲ? ਨੌ ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ, ਗੋਬਿੰਦ ਰਾਏ, ਬਾਲ ਗੋਬਿੰਦ ਰਾਏ ਕਹੀਏ ਤੇ ਜ਼ਿਆਦਾ ਵਧੀਆ ਰਹੇਗਾ, ਗੋਬਿੰਦ ਰਾਏ। ਨੌ ਸਾਲ ਦੀ ਉਮਰ ਹੈ, ਬਾਪ ਦਾ ਕੱਟਿਆ ਹੋਇਆ ਸਿਰ ਆ ਰਿਹਾ ਹੈ ਦਿੱਲੀ ਤੋਂ ਵਾਪਸ ਗੁਰੂ ਤੇਗ ਬਹਾਦਰ ਸਾਹਿਬ ਜੀ। ਨੌ ਸਾਲ, ਨੌ ਸਾਲ ਦੀ ਉਮਰ, ਬੱਚਾ ਕਿੰਨੇ ਕਿੰਨਾ ਕੁ ਹੁੰਦਾ ਨੌ ਸਾਲ ਦਾ, ਸੋਚੋ। ਪੰਜ ਦਿਨ ਬਾਅਦ ਦਿੱਲੀ ਤੋਂ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ, ਪੰਜ ਦਿਨ ਬਾਅਦ, ਤੇ ਪੰਜਾਂ ਦਿਨਾਂ 'ਚ ਉਹ ਸੀਸ ਕਿੰਨਾ ਕੁ ਗਲ ਗਿਆ ਹੋਏਗਾ।
ਵਾਹਿਗੁਰੂ।
ਬਿਲਕੁਲ ਸਿੱਧੀ ਸਿੰਪਲ ਗੱਲ ਹੈ। ਆਪਣੇ ਬਾਪ ਦਾ ਕੱਟਿਆ ਹੋਇਆ ਸਿਰ ਨੌ ਸਾਲ ਦਾ ਬਾਲਕ, ਬਾਲਕ ਸ਼ਬਦ ਵਰਤਾਂਗੇ, ਆਪਣੀ ਝੋਲੀ 'ਚ ਪਵਾ ਰਿਹਾ ਹੈ ਤੇ ਅੱਖ 'ਚੋਂ ਇੱਕ ਹੰਝੂ ਵੀ ਬਾਹਰ ਨਹੀਂ ਆ ਰਿਹਾ।
ਵਾਹਿਗੁਰੂ।
ਜਿਹਨੇ ਪੰਥ ਚਲਾਉਣਾ ਹੈ ਨਾ ਅੱਗੇ, ਜਿਹਨੇ ਪੰਥ ਸਾਜਣਾ ਹੈ, ਉਸ ਵਾਹਿਗੁਰੂ ਪਰਮਾਤਮਾ ਦੇ ਹੁਕਮ ਨਾਲ, ਜਿਹੜਾ ਹੁਕਮ ਉੱਥੇ ਹੋਇਆ, ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਨੌ ਸਾਲ ਦੀ ਉਮਰ ਵਿੱਚ ਕੱਟਿਆ ਸਿਰ ਝੋਲੀ ਵਿੱਚ ਪਵਾ ਕੇ ਵੀ ਇੱਕ ਹੰਝੂ ਬਾਹਰ ਨਹੀਂ ਅੱਖ ਚੋਂ ਆਇਆ। ਤੇ ਫਿਰ ਉਹ ਆਪਣੇ ਚਾਰ ਪੁੱਤਰ ਸ਼ਹੀਦ ਕਰਵਾ ਕੇ ਕਿਵੇਂ ਅੱਖ ਚੋਂ ਉਹਦੇ ਹੰਝੂ ਆਉਣਗੇ, ਦੱਸੋ? ਕਦੇ ਨਹੀਂ ਹੋ ਸਕਦਾ। ਕਿਉਂਕਿ ਜਿਸ ਪਾਵਨ ਧਰਤੀ ਦੇ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਜਾਂ ਕਰਕੇ ਵਾਪਸ ਆਏ ਹੋ, ਕਿਉਂਕਿ ਕੁਝ ਸੰਗਤਾਂ ਜਾ ਰਹੀਆਂ ਨੇ, ਕੁਝ ਸੰਗਤਾਂ ਵਾਪਸ ਆ ਰਹੀਆਂ ਨੇ, ਉਸ ਜਗ੍ਹਾ ਨੂੰ ਸਿਰਫ ਪਿਕਨਿਕ ਦੇ ਤੌਰ ਤੇ ਨਾ ਸਮਝਿਆ ਕਰੋ।
ਫੋਟੋਆਂ ਖਿੱਚ ਲਈਆਂ, ਪਾ ਲਈਆਂ, ਮੇਰੇ ਵਰਗੇ ਕਈ।